ਹਾਂਜੀ ਡਾਕਟਰ ਸਾਹਿਬ, ਕੀ ਕਹੋਗੇ ਤੁਸੀਂ ਹੋਮਿਓਪੈਥੀ ਬਾਰੇ?
ਸਭ ਤੋਂ ਵੱਡੀ ਗੱਲ ਤਾਂ ਕਿ ਅੱਜ ਡਾਕਟਰ ਜਿੰਦੀਆ, ਜਿਹੜੇ ਕਿ ਹੁਣ ਡਿਸਟ੍ਰਿਕਟ ਹੋਮਿਓਪੈਥੀ ਮੈਡੀਕਲ ਅਫਸਰ ਹੈਗੇ ਪਟਿਆਲਾ ਦੇ, ਉਹ ਅੱਜ ਇੱਥੇ ਸਾਡੇ ਅਸੀਂ ਸਾਡੇ ਜਨਮਦਾਤਾ, ਜਿਨ੍ਹਾਂ ਨੇ ਹੋਮਿਓਪੈਥੀ ਨੂੰ ਜਨਮ ਦਿੱਤਾ, ਹਨੀਮਨ ਜੀ, ਉਹਨਾਂ ਦੇ ਉਹਨਾਂ ਦਾ ਅਸੀਂ ਜਦੋਂ ਜਨਮ ਦਿਹਾੜਾ ਇੱਥੇ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਥੇ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਹੋਮਿਓਪੈਥੀ ਬਾਰੇ, ਕਿਸ ਤਰ੍ਹਾਂ ਹੋਮਿਓਪੈਥੀ ਕੰਮ ਕਰਦੀ ਹੈ, ਕਿਸ ਤਰ੍ਹਾਂ ਹੋਮਿਓਪੈਥੀ ਨਾਲ ਲੋਕ ਠੀਕ ਹੁੰਦੇ ਹੈ। ਜੋ ਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਹੋਮਿਓਪੈਥੀ ਇੱਕ ਪ੍ਰਣਾਲੀ ਇਸ ਤਰ੍ਹਾਂ ਦੀ ਹੈ ਜੋ ਕਿ ਸਾਡੇ ਇਮਿਊਨ ਸਿਸਟਮ ਨੂੰ ਬਹੁਤ ਸਟਰੋਂਗ ਕਰਦੀ ਹੈ। ਔਰ ਅੱਜ ਆਉਣ ਵਾਲਾ ਟਾਈਮ ਇਹ ਹੈਗਾ ਕਿ ਸਾਡਾ ਇਮਿਊਨ ਸਿਸਟਮ ਇੰਨਾ ਜ਼ਿਆਦਾ ਪ੍ਰਭਾਵਿਤ ਹੋ ਚੁੱਕਿਆ ਹੈ, ਜਿੰਨੇ ਕਿ ਕੈਮੀਕਲਸ ਬਾਹਰ ਯੂਜ਼ ਕੀਤੇ ਜਾ ਰਹੇ ਹੈ, ਬਾਕੀ ਹੋਰ ਚੀਜ਼ਾਂ ਬਹੁਤ ਯੂਜ਼ ਕੀਤੀਆਂ ਜਾ ਰਹੀਆਂ, ਔਰ ਇਸ ਕਰਕੇ ਸਾਡਾ ਇਮਿਊਨ ਸਿਸਟਮ ਬਿਲਕੁਲ ਗਿਰ ਚੁੱਕਿਆ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੋਮਿਓਪੈਥਿਕ ਜਿਹੜੀ ਸਾਡੀ ਮੈਡੀਸਿਨਸ ਹੈ, ਸਾਡੇ ਇਮਿਊਨ ਸਿਸਟਮ ਨੂੰ ਇੰਨਾ ਸਟਰੋਂਗ ਕਰਦੀਆਂ ਕਿ ਤਾਂ ਕਿ ਸਾਡੀ ਬੋਡੀ ਖੁਦ ਲੜ ਕੇ ਉਹ ਸਭ ਵੱਡੀ ਤੋਂ ਵੱਡੀ ਬਿਮਾਰੀਆਂ ਨੂੰ ਵੀ ਦੂਰ ਕਰ ਰਹੀ ਹੈ। ਇਹ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਹੋਮਿਓਪੈਥੀ ਦਾ ਐਕਚੁਅਲ ਫੰਕਸ਼ਨ ਕੀ ਹੈ। ਔਰ ਜੇ ਲੋਕਾਂ ਨੂੰ ਆਮ ਤੌਰ ਤੇ ਅਗਰ ਦੱਸਿਆ ਜਾਵੇ ਤਾਂ ਹੋਮਿਓਪੈਥੀ ਦਾ ਮੇਨ ਫੰਕਸ਼ਨ ਇਹ ਹੈ ਕਿ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਨਾ, ਤਾਂ ਇਮਿਊਨ ਸਿਸਟਮ ਨੇ ਫਾਈਟ ਕਰਕੇ ਚਾਹੇ ਵੱਡੀ ਤੋਂ ਵੱਡੀ ਜੋ ਵੀ ਬਿਮਾਰੀ ਹੈ ਉਹਨੂੰ ਠੀਕ ਕਰਨਾ। ਤਾਂ ਹੋਮਿਓਪੈਥੀ ਸਾਇੰਸ ਇਸੇ ਕਰਕੇ ਕਹਿੰਦੇ ਕਿ ਇਹਦਾ diagnosis person to person depend ਕਰਦਾ ਹੈ ਕਿ ਹਰੇਕ ਪਰਸਨ ਦੀ ਜਿਸ ਤਰੀਕੇ ਨਾਲ ਉਹਨਾਂ ਦੀ ਅਲੱਗ ਖਾਣ ਪੀਣ ਹੈ, ਉਹਨਾਂ ਦਾ ਉਹਨਾਂ ਦਾ ਨੇਚਰ ਅਲੱਗ ਹੈ, ਉਹਨਾਂ ਦੀ ਹਰ ਚੀਜ਼ ਅਲੱਗ ਹੈ, ਇਸ ਤਰ੍ਹਾਂ ਦੀ ਸਾਡੀ ਹਰ ਮੈਡੀਸਿਨ ਉਹ ਉਸ ਤਰ੍ਹਾਂ ਹੀ ਬਿਹੇਵ ਕਰਦੀ ਹੈ। ਔਰ ਜਿਸ ਤਰ੍ਹਾਂ ਜੇ ਜਿਸ ਬੰਦੇ ਦਾ ਉਹ ਜ- ਕੋਈ ਬਿਮਾਰੀ ਹੈ, ਉਹਦੇ ਅਸੀਂ ਇਮਿਊਨ ਸਿਸਟਮ ਨੂੰ ਉਹਦੇ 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 ਸਿੰਪਟਮਸ ਨੂੰ ਲੈ ਕੇ ਜਦੋਂ ਅਸੀਂ ਮੈਡੀਸਿਨਸ ਦਿੰਦੇ ਹਾਂ ਤਾਂ ਵੱਡੀ ਤੋਂ ਵੱਡੀ ਬਿਮਾਰੀਆਂ ਵੀ ਠੀਕ ਹੁੰਦੀਆਂ। ਤਾਂ ਆਉਣ ਵਾਲਾ ਟਾਈਮ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਲੋਕ ਕਹਿੰਦਾ ਰਹਿੰਦਾ, ਆਉਣ ਵਾਲਾ ਦਾ ਟਾਈਮ ਅਸੀਂ ਵਾਇਰਸਿਸ ਨਾਲ ਲੜਨਾ, ਜਿਹੜੇ ਕਿ ਇੱਕ ਇਹੋ ਜਿਹੀ ਲੜਾਈ ਹੋਏਗੀ ਜਿਹਦੇ ਲਈ ਅਜੇ ਤੱਕ ਅਗਰ ਅਸੀਂ ਕਹੀਏ ਕੋਈ ਐਲੋਪੈਥਿਕ ਜਾਂ ਕੋਈ ਵੀ ਹੋਰ ਮੈਡੀਸਿਨਸ ਅਜੇ ਉਨੀਆਂ ਕਾਮਯਾਬ ਤੌਰ ਤੇ ਨਹੀਂ ਬਣੀਆਂ। ਔਰ ਸਿਰਫ ਉਸ ਟਾਈਮ ਸਾਡਾ ਇਮਿਊਨ ਸਿਸਟਮ ਹੀ ਹੈ, ਜਿਵੇਂ ਪਿੱਛੇ ਜੇ ਕਰੋਨਾ ਆਇਆ ਸੀ, ਹੋਰ ਚੀਜ਼ਾਂ ਆਈਆਂ ਸੀ, ਉਸ ਟਾਈਮ ਸਾਡੀ ਜਿਹੜੀ ਫਾਈਟ ਸੀਗੀ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਦੀ ਸੀ। ਸੋ ਹੋਮਿਓਪੈਥੀ ਸਾਡਾ ਇਮਿਊਨ ਸਿਸਟਮ ਬਹੁਤ ਜ਼ਿਆਦਾ ਸਟਰੋਂਗ ਕਰਦੀ ਹੈ ਤੇ ਇਹੀ ਸਭ ਤੋਂ ਵੱਡੀ ਚੀਜ਼ ਹੈ ਜਿਸ ਕਰਕੇ ਹੋਮਿਓਪੈਥਿਕ ਸਿਸਟਮ ਹੌਲੀ ਹੌਲੀ ਅੱਗੇ ਆ ਰਿਹਾ। ਸਾਡੀ ਪੰਜਾਬ ਸਰਕਾਰ ਇਸ ਨੂੰ ਬਹੁਤ ਜ਼ਿਆਦਾ ਮਹੱਤਵ ਦੇ ਰਹੀ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੈਂ doctor Rajiv Kumar Jindia, district homeopathy officer Patiala.
ਅੱਛਾ।
ਅੱਜ ਮੈਂ ਇੱਥੇ ਡਾਕਟਰ ਨਿਰਮਲ ਸਿੰਘ ਜੀ, ਜੋ ਕਿ ਸਾਡੇ ਰਿਟਾਇਰਡ ਹੋਮਿਓਪੈਥੀ ਮੈਡੀਕਲ ਆਫੀਸਰ ਸੀ, ਜਿਨ੍ਹਾਂ ਨੇ ਸਮਾਣੇ ਬਹੁਤ ਹੀ ਅੱਛੀ ਡਿਸਪੈਂਸਰੀ ਚਲਾ ਰੱਖੀ ਸੀ ਔਰ ਬਹੁਤ ਹੀ ਅੱਛੀ ਸਰਵਿਸ ਨਿਭਾਈ ਇੱਥੇ, ਉਹਨਾਂ ਦੇ ਸੱਦੇ ਪੱਤਰ ਤੇ ਇੱਥੇ ਆਏ ਹਾਂ, ਜੋ ਕਿ ਇੱਥੇ ਅੱਜ ਗਊਸ਼ਾਲਾ ਵਿਖੇ, ਜੋ ਕਿ ਇੱਕ ਚੈਰੀਟੇਬਲ ਡਿਸਪੈਂਸਰੀ ਬਹੁਤ ਹੀ ਅੱਛੀ ਤਰੀਕੇ ਨਾਲ ਇਹ ਰਨ ਕਰ ਰਹੇ ਹੈ। ਡਾਕਟਰ ਨਿਰਮਲ ਸਿੰਘ ਸਾਡੇ ਯਾਨੀ ਕਿ ਡਿਪਾਰਟਮੈਂਟ ਦੇ।